ਫਿਰ ਵੀ ਦੱਸ ਦਈਏ ਵੀ ਕੋਈ ਇਹੋ ਜਿਹਾ ਘਰ ਨਹੀਂ ਹੈ ਕਿ ਜਿਹਦੇ ਘਰ ਡੇਂਗੂ ਨੇ ਜਿਹੜੀ ਹੈ ਉਹ ਦਸਤਕ ਨਹੀਂ ਦਿੱਤੀ ਔਰ ਡੇਂਗੂ ਜਿਹੜਾ ਉਹ ਘਰ ਘਰ ਹੋ ਗਿਆ। ਔਰ ਗੱਲ ਕਰੀਏ ਤਾਂ ਇੱਥੇ ਇੱਥੇ ਭੈਣ ਜੀ ਖੜੇ ਨੇ। ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਭੈਣ ਜੀ, ਜਿਹੜਾ ਡੇਂਗੂ ਹੈ ਉਹ ਤੁਹਾਡੇ ਘਰਾਂ ਵਿੱਚ ਪਿਛਲੀ ਵਾਰ ਹੋਇਆ ਸੀ?
ਹਾਂਜੀ ਹਾਂਜੀ, ਮੇਰੇ ਮੁੰਡੇ ਨੂੰ ਹੋਇਆ ਹੈਗਾ ਸੀ।
ਤੇ ਜੇ ਗੱਲ ਕਰੀਏ ਤਾਂ ਸਿਰਫ ਕਾਰਨ ਇਹੋ ਹੀ ਹੈ ਕਿ ਜਿਹੜਾ ਪਾਣੀ ਗੰਦਾ ਤੁਹਾਡੇ ਘਰਾਂ ਦੇ ਪਿੱਛੇ ਖੜਾ,
ਉਹਦੇ ਕਰਕੇ ਹੀ ਹੋਇਆ ਇਹ, ਮਤਲਬ ਕਿ ਪਾਣੀ ਕਰਕੇ।
ਹਾਂ, ਦੱਸ ਦਈਏ ਤਾਂ ਅਸੀਂ ਸਰਨੇ ਵਿੱਚ ਖੜੇ ਆ ਔਰ ਬਹੁਤ ਸਾਰੇ ਘਰਾਂ ਵਿੱਚੋਂ ਪਤਾ ਕਰ ਰਹੇ ਆ ਕਿ ਜਿਹੜਾ ਡੇਂਗੂ ਹੈ ਉਹ ਕਿਹੜੇ-ਕਿਹੜੇ ਘਰ ਦੇ ਉੱਤੇ ਹੈਵੀ ਰਿਹਾ ਔਰ ਅੱਗੇ ਲੋਕਾਂ ਨੂੰ ਫਿਕਰ ਪਿਆ ਕਿ ਅਸੀਂ ਜਿਹੜਾ ਉਹ ਡੇਂਗੂ ਤੋਂ ਕਿਵੇਂ ਬਚਣਾ, ਜੇ ਸਰਕਾਰ ਸਾਡੀ ਹੈਲਪ ਕਰਦੀ ਹੈ ਜਾਂ ਨਹੀਂ ਕਰਦੀ। ਅੱਗੇ ਪਰਿਵਾਰਾਂ ਨਾਲ ਵੀ ਗੱਲ ਕਰਦੇ ਆ ਤੇ ਗੱਲ ਕਰਦੇ ਆ, ਹੋਰ ਵੀ ਪਰਿਵਾਰ ਹੈਗੇ ਨੇ, ਇਹਨਾਂ ਨਾਲ ਵੀ ਗੱਲ ਕਰਦੇ ਆ। ਹਾਂਜੀ ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮਾਤਾ ਜੀ, ਤੁਹਾਡੇ ਘਰਾਂ ਵਿੱਚ ਡੇਂਗੂ ਹੋਇਆ ਕਿਸੇ ਨੂੰ?
ਹਾਂਜੀ, ਸਾਰੇ ਪਰਿਵਾਰ ਨੂੰ ਹੋਇਆ।
ਕਿੰਨਾ ਸਮਾਂ ਪਹਿਲਾਂ ਜਿਹੜੀ ਗੱਲ ਆ, ਹਰ ਵਾਰ ਹੁੰਦਾ ਜਾਂ ਪਿਛਲੇ ਸਾਲ ਹੋਇਆ ਸੀ?
ਪਿਛਲੇ ਸਾਲ, ਪਿਛਲੇ ਸਾਲ ਸਾਰਿਆਂ ਨੂੰ ਹੋਇਆ ਸੀ।
ਸਾਰਿਆਂ ਨੂੰ ਹੋਇਆ ਸੀ। ਤੇ ਸਰਕਾਰ ਨੇ ਕੋਈ ਪ੍ਰਬੰਧ ਨਹੀਂ ਕੀਤਾ?
ਤੇ ਇਸ ਸਾਲ ਤੇ ਬਹੁਤ
ਪਾਣੀ ਜੋ ਖੜਾ ਪਿੱਛੇ, ਇਹ ਕਿ ਆਪਾਂ ਸਰਨੇ ਵਿੱਚ ਖੜੇ ਆ ਔਰ ਬਹੁਤ ਪੜ੍ਹੇ ਲਿਖੇ ਐਜੂਕੇਟਡ ਲੋਕ ਵੀ ਇਸ ਕਲੋਨੀ ਦੇ ਵਿੱਚ ਰਹਿੰਦੇ ਨੇ ਔਰ ਭੈਣ ਜੀ ਖੜੇ ਨੇ।
ਪਾਣੀ ਬਹੁਤ ਖੜਾ ਹੈ।
ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਭੈਣ ਜੀ, ਕਿਵੇਂ ਵੇਖਦੇ ਹੋ ਜਿਹੜਾ ਡੇਂਗੂ ਦਾ ਹਰ ਮੁਹੱਲੇ ਵਿੱਚ, ਹਰ ਘਰ ਵਿੱਚ ਹੈ, ਤੇ ਇਹ ਕਿੱਦਾਂ ਸਰਕਾਰ ਕਦੋਂ ਧਿਆਨ ਦੇਵੇਗੀ?
ਸਰ, ਉਹ ਤੇ ਅਸੀਂ ਸਾਨੂੰ ਤੇ ਪਤਾ ਨਹੀਂ ਕਦੋਂ ਧਿਆਨ ਦੇਗੀ, ਬਟ ਅਸੀਂ ਕਾਫੀ ਵਾਰ ਉਹਨਾਂ ਨੂੰ ਐਪਲੀਕੇਸ਼ਨ ਵੀ ਦੇ, ਰਿਟਨ 'ਚ ਵੀ ਦੇ ਚੁੱਕੇ ਉਹਨਾਂ ਨੂੰ। ਤੇ ਮੈਂ ਖੁਦ ਇਲੈਕਸ਼ਨ ਲਈ ਖੜੀ ਹੋਈ ਸੀ ਆਮ ਆਦਮੀ ਪਾਰਟੀ ਤੋਂ, ਐਮਸੀ ਦੇ ਇਲੈਕਸ਼ਨ ਲਈ।
ਅੱਛਾ, ਇਲੈਕਸ਼ਨ ਇਲੈਕਸ਼ਨ ਤੁਸੀਂ ਲੜਿਆ ਸੀਗਾ?
ਹਾਂਜੀ ਹਾਂਜੀ, ਜ਼ਰੂਰ।
ਜੇ ਇਲੈਕਸ਼ਨ ਤੁਸੀਂ ਜਿੱਤ ਜਾਂਦੇ ਤੇ ਹੋ ਸਕਦਾ ਤੁਸੀਂ ਸੁਧਾਰ ਕਰ ਦਿੰਦੇ?
ਬਿਲਕੁਲ, ਜ਼ਰੂਰ ਕਰਦੇ। ਅਸੀਂ ਆਪਣੇ ਇਲਾਕੇ ਦੇ, ਆਪਣੇ ਵਾਰਡ ਦਾ ਸੁਧਾਰ ਨਹੀਂ ਕਰਾਂਗੇ ਤੇ ਹੋਰ ਅਸੀਂ ਕਿੱਦਾਂ ਕਰਾਂਗੇ?
ਤੇ ਜੀ ਕੋਈ ਲਿਖਤੀ ਐਪਲੀਕੇਸ਼ਨਾਂ ਸੰਬੰਧਿਤ ਮਹਿਕਮਿਆਂ ਨੂੰ ਦਿੱਤੀਆਂ?
ਹਾਂਜੀ, ਦਿੱਤੀਆਂ ਸੀ।
ਔਰ ਜੇ ਗੱਲ ਕਰੀਏ ਤਾਂ ਸਰਨੇ ਦੇ ਵਿੱਚ ਖੜੇ ਆ ਔਰ ਸਰਨੇ ਦੇ ਬਹੁਤ ਸਾਰੇ ਪਰਿਵਾਰ ਇਸ ਤਰ੍ਹਾਂ ਨੇ, ਹੋਰ ਵੀ ਕਈ ਘਰ ਨੇ, ਉਹਨਾਂ ਨਾਲ ਵੀ ਗੱਲ ਕਰਦੇ ਆ। ਹਾਂਜੀ, ਹੈ ਘਰ ਕੋਈ? ਹਾਂਜੀ ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ।
ਮਾਤਾ ਜੀ, ਤੁਹਾਡੇ ਇਸ ਕਲੋਨੀ ਦੇ ਵਿੱਚ, ਇਸ ਘਰਾਂ ਦੇ ਵਿੱਚ ਡੇਂਗੂ ਜਿਹੜਾ ਵਾ ਉਹ ਪਿਛਲੀ ਵਾਰ ਹੋਇਆ ਕਿਸੇ ਨੂੰ?
ਹਾਂ, ਮੈਨੂੰ ਹੋਇਆ।
ਹੋਇਆ ਸੀ। ਤੇ ਅੱਛਾ, ਤੁਹਾਨੂੰ ਹੋ ਗਿਆ ਸੀ। ਤੇ ਹੁਣ ਕੀ, ਹੁਣ ਡਰ ਮ- ਬਣਿਆ ਹੋਇਆ ਮਨ ਦੇ ਵਿੱਚ?
ਬਣਿਆ ਹੋਇਆ, ਮੁੜ ਕੇ ਹੁਣ ਗਰਮੀ ਆ ਗਈ, ਮੁੜ ਕੇ ਮੱਛਰ ਹੋਣ ਲੱਗ ਪਿਆ, ਮੁੜ ਕੇ ਡੇਂਗੂ ਦਾ ਡਰ ਆ।
ਪਾਣੀ ਲੰਬੇ ਸਮੇਂ ਤੋਂ ਖੜਾ ਰਹਿੰਦਾ, ਗੰਦਾ ਪਾਣੀ ਹੈ।
ਹਾਂਜੀ, ਦੋ ਤਿੰਨ ਸਾਲ ਹੋਇਆ ਪਾਣੀ ਤੇ ਖੜਾ ਹੈ, ਕੋਈ ਹੱਲ ਨਹੀਂ ਹੋਇਆ ਕਰਦਾ ਇਹਦਾ।
ਉਹ ਦੱਸਦੀ ਹੈ ਕਿ ਸਰਨੇ ਦੇ ਵਿੱਚ ਪਾਣੀ ਜਿਹੜਾ ਉਹ ਜਗ੍ਹਾ ਜਗ੍ਹਾ ਤੇ ਗੰਦਾ ਪਾਣੀ ਖੜਾ ਹੈ ਔਰ ਸੰਬੰਧਿਤ ਮਹਿਕਮੇ ਨੂੰ ਬੇਨਤੀ ਕਰਦੇ ਆ ਕਿ ਇਹ ਜੋ ਪਾਣੀ ਇਹਦਾ ਹੱਲ ਕੀਤਾ ਜਾਏ। ਔਰ ਤੁਹਾਨੂੰ ਤਸਵੀਰਾਂ ਵੀ ਵਿਖਾਉਂਦੇ ਆ ਕਿ ਗੰਦਗੀ ਵਾਲਾ ਪਾਣੀ ਜਿਹੜਾ ਹੈ ਉਹ ਕਿੱਥੇ ਖੜਾ ਹੈ ਔਰ ਕਿਉਂ ਲੋਕ ਜਿਹੜੇ ਆ ਉਹ ਪਰੇਸ਼ਾਨੀ ਦੇ ਵਿੱਚ ਪਏ। ਅੱਜ ਲੋਕਾਂ ਨੂੰ ਡਰ ਪਿਆ ਹੋਇਆ ਕਿ ਆਪਣੇ ਘਰ ਛੱਡ ਕੇ ਕਿੱਥੇ ਚਲੇ ਜਾਈਏ, ਕਿਉਂਕਿ ਛੋਟੇ ਛੋਟੇ ਬੱਚੇ ਨੇ, ਪਰਿਵਾਰ ਜਿਹੜੇ ਆ, ਜਦੋਂ ਬੱਚੇ ਸਕੂਲਾਂ ਵਿੱਚ ਭੇਜਣੇ ਆ ਤਾਂ ਰਹਿਣੇ ਪੈਣਾ, ਪਰਮਾਨੈਂਟ ਐਡਮਿਸ਼ਨਾਂ ਨੇ ਔਰ ਵਿਪਤਾ ਜਿਹੜੀ ਆ, ਮੁਸੀਬਤ ਜਿਹੜੀ ਆ ਲੋਕਾਂ ਦੇ ਸਿਰ ਤੇ ਮੰਡਰਾ ਰਹੀ ਆ ਕਿ ਸਰਨੇ ਦੇ ਲੋਕ ਅੱਜ ਮਜਬੂਰ ਨੇ। ਅਸੀਂ ਸਰਨਾ ਉਹ ਪਿੰਡ ਹੈ ਜੋ ਪਠਾਨਕੋਟ ਦੀ ਐਂਟਰੀ ਦੇ ਵਿੱਚ ਪੈਂਦਾ। ਜਦੋਂ ਗੁਰਦਾਸਪੁਰ ਤੋਂ ਤੁਸੀਂ ਪਠਾਨਕੋਟ ਨੂੰ ਆਉਂਦੇ ਹੋ ਤਾਂ ਐਂਟਰੀ 'ਚ ਪਹਿਲਾ ਪਿੰਡ ਹੈ ਔਰ ਪਹਿਲਾ ਹੀ ਪਿੰਡ ਪਠਾਨਕੋਟ ਦਾ ਗੰਦਗੀ ਨਾਲ ਭਰਿਆ ਹੋਇਆ ਔਰ ਪਾਣੀ ਜਿਹੜਾ ਗੰਦਾ ਉਹ ਘਰਾਂ ਘਰਾਂ ਦੇ ਵਿੱਚ ਖੜਾ। ਪਾਣੀ ਦੇ ਹਾਲਾਤ ਵੀ ਵਿਖਾਉਂਦੇ ਆ, ਤਸਵੀਰਾਂ ਤੁਹਾਨੂੰ ਅਗਲੀਆਂ ਵੀ ਸ਼ੇਅਰ ਕਰਦੇ ਆ। ਪਾਣੀ ਜਿਹੜਾ, ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇਸ ਤਰਫ ਇਹ ਪਾਣੀ ਵਿਖਾਇਆ ਜਾਵੇ। ਇਹ ਗੰਦਗੀ ਭਰਿਆ ਪਾਣੀ ਹੈ ਔਰ ਕੰਧਾਂ ਜਿਹੜੀਆਂ ਉਹ ਵਿੱਚ ਡੁੱਬੀਆਂ ਹੋਈਆਂ ਨੇ ਔਰ ਪਾਣੀ ਦਾ ਨਿਕਾਸ ਜਿਹੜਾ ਉਹ ਕਿਸ ਤਰਫ ਨਹੀਂ ਜਾ ਰਿਹਾ, ਕਿਉਂਕਿ ਜਿਸ ਦੀ ਜ਼ਿੰਮੇਵਾਰੀ ਹੈ ਉਸ ਨੇ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਈ, ਕਿਉਂਕਿ ਸੰਬੰਧਿਤ ਮਹਿਕਮਾ ਜਿਹੜਾ ਸੰਬੰਧਿਤ ਮਹਿਕਮਾ ਧਿਆਨ ਨਹੀਂ ਦੇ ਰਿਹਾ ਕਿ ਕਿਹਨਾਂ ਕਿਹਨਾਂ ਲੋਕਾਂ ਦੀਆਂ ਇਹ ਮੁਸ਼ਕਲਾਂ ਨੇ, ਕਿਉਂ ਮੁਸ਼ਕਲਾਂ ਜਿਹੜੀਆਂ ਦੂਰ ਨਹੀਂ ਕੀਤੀਆਂ ਜਾ ਰਹੀਆਂ। ਜੇ ਗੱਲ ਕਰੀਏ ਤਾਂ ਪਠਾਨਕੋਟ ਦੇ ਵਿੱਚ ਜਦੋਂ ਗੁਰਦਾਸਪੁਰ ਤੋਂ ਐਂਟਰੀ ਪਾਉਂਦੇ ਆ ਤਾਂ ਸਰਨਾ ਪਿੰਡ ਆਉਂਦਾ ਔਰ ਸਰਨੇ ਦੀ ਰਾਈਟ ਸਾਈਡ ਦੇ ਉੱਤੇ ਜੋ ਮੁਹੱਲਾ ਹੈ, ਜੋ ਕਲੋਨੀ ਹੈ, ਉਹਨਾਂ ਘਰਾਂ ਦੀ ਪਰੇਸ਼ਾਨੀ ਜਿਹੜੀ ਆ ਤੁਸੀਂ ਵੇਖ ਰਹੇ ਹੋ ਕਿ ਡੇਂਗੂ ਮੱਛਰ ਜਿਹੜਾ ਇੱਥੋਂ ਪੈਦਾ ਹੁੰਦਾ ਔਰ ਇਹ ਘਰ ਮਜਬੂਰ ਹੋ ਗਏ ਨੇ ਕਿ ਅਸੀਂ ਇੱਥੋਂ ਛੱਡ ਕੇ ਕਿਤੇ ਦੂਰ ਚਲੇ ਜਾਈਏ, ਲੇਕਿਨ ਪਹਿਲੇ ਵਾਲੀ ਪਹਿਲੀ ਵਾਰ ਹੀ ਆਪਣੇ ਘਰਾਂ ਦੇ ਉੱਤੇ ਬਹੁਤ ਸਾਰਾ ਪੈਸਾ ਲਗਾ ਚੁੱਕੇ ਨੇ, ਆਪਣੀ ਜ਼ਿੰਦਗੀ ਦੀ ਕਮਾਈ ਲਗਾ ਚੁੱਕੇ ਨੇ ਤੇ ਅੱਜ ਉਹ ਕਮਾਈ ਜਿਹੜੀ ਆ ਖੂਹ ਖਾਤੇ ਪਈ ਲੱਗ ਰਹੀ ਏ। ਔਰ ਛੋਟੇ ਛੋਟੇ ਬੱਚੇ ਜਦੋਂ ਸਕੂਲ ਜਾਂਦੇ ਨੇ ਤਾਂ ਫਿਰ ਉਹਨਾਂ ਵਾਸਤੇ ਵੀ ਮੁਸ਼ਕਲਾਂ ਨੇ। ਔਰ ਜੇ ਗੱਲ ਕਰੀਏ ਤਾਂ ਬਹੁਤ ਸਾਰੇ ਪਰਿਵਾਰਕ ਮੈਂਬਰ ਇੱਥੇ, ਸਾਡੀਆਂ ਭੈਣਾਂ ਵੀ ਖੜੀਆਂ ਨੇ, ਭਰਾ ਵੀ ਖੜੇ ਔਰ ਬਜ਼ੁਰਗ ਵੀ ਖੜੇ ਨੇ ਔਰ ਇਹਨਾਂ ਦੀ ਇੱਕ ਹੀ ਪਰੇਸ਼ਾਨੀ ਆ ਕਿ ਇਹ ਜਿਹੜਾ ਪਾਣੀ ਆ ਗੰਦਗੀ ਭਰਿਆ ਇਹ ਨਿਕਲ ਜਾਵੇ। ਉਹ ਰੇਲਵੇ ਲਾਈਨ ਦੇ ਬਿਲਕੁਲ ਨਾਲ ਇਹ ਪਾਣੀ ਲੰਬੀ ਇੱਕ ਕਤਾਰ ਦੇ ਵਿੱਚ ਖੜਾ ਔਰ ਜਦੋਂ ਬਰਸਾਤ ਆਉਂਦੀ ਆ ਤਾਂ ਉਦੋਂ ਪਾਣੀ ਦਾ ਅੱਗੇ ਲਾਂਘਾ ਕੋਈ ਨਹੀਂ, ਅੱਗੇ ਪੁਲੀਆਂ ਬੰਦ ਨੇ, ਵੱਡੇ ਨਾਲੇ ਬੰਦ ਨੇ। ਤਾਂ ਇੱਥੋਂ ਤੱਕ ਆ ਜਿੱਥੇ ਆਪਾਂ ਖੜੇ ਆ, ਦੱਸਦੇ ਆ ਕਿ ਇੱਥੋਂ ਤੱਕ ਪਾਣੀ ਆ ਜਾਂਦਾ। ਔਰ ਬਰਸਾਤ ਜਿਹੜੀ ਆ, ਬਰਸਾਤ ਫਿਲਹਾਲ ਤਾਂ ਹੋਈ ਨਹੀਂ, ਜਦੋਂ ਬਰਸਾਤ ਹੋਵੇਗੀ ਫਿਰ ਕੀ ਹਾਲਾਤ ਹੋਣਗੇ? ਇਹਨਾਂ ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ ਉਹ ਕੌਣ ਸੁਣੇਗਾ? ਜੇ ਕਿਸੇ ਨੇ ਐਮਸੀ ਬਣਨਾ ਤਾਂ ਦੌੜ ਬਹੁਤ ਲਗਾਈ ਜਾਂਦੀ ਹੈ, ਜੇ ਕਿਸੇ ਨੇ ਐਮਐਲਏ ਬਣਨਾ ਤਾਂ ਦੌੜ ਬਹੁਤ ਲਗਾਈ ਜਾਂਦੀ ਹੈ, ਲੇਕਿਨ ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ ਉਹ ਹੱਲ ਨਹੀਂ ਕੀਤੀਆਂ ਜਾਂਦੀਆਂ। ਸਿਰਫ ਮੁਸ਼ਕਲਾਂ ਦੇ ਇੱਕ ਰੌਲੇ ਪਾਏ ਜਾਂਦੇ ਨੇ ਕਿ ਅਸੀਂ ਹੱਲ ਕਰਾਂਗੇ, ਸਾਨੂੰ ਵੋਟਾਂ ਪਾ ਦਿਓ। ਸਿਰਫ ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ। ਜੇ ਗੁੰਮਰਾਹ ਦੀ ਗੱਲ ਕਰੀਏ ਤਾਂ ਕਿਹੜਾ ਮੁਹੱਲਾ, ਕਿਹੜਾ ਇਲਾਕਾ ਜਿਹੜਾ ਰਹਿ ਗਿਆ ਜਿਸ ਦੇ ਵਿੱਚ ਡੇਂਗੂ ਜਿਹੜਾ ਉਸਨੇ ਕਹਿਰ ਨਹੀਂ ਕੀਤਾ ਔਰ ਇਹਨਾਂ ਲੋਕਾਂ ਨੂੰ ਇੱਕ ਮੁਸੀਬਤ ਜਿਹੜੀ ਇਹਨਾਂ ਦੇ ਸਿਰ ਤੇ ਮੰਡਾ ਰਹੀ ਹੈ ਕਿ ਸਾਨੂੰ ਅੱਜ ਇੱਕ ਮਹੀਨੇ ਬਾਅਦ ਫਿਰ ਗਰਮੀ ਸ਼ੁਰੂ ਹੋਣ ਵਾਲੀ ਏ, ਤਾਂ ਸਾਡੇ ਵਾਸਤੇ ਮੁਸੀਬਤ ਏ ਕਿ ਬੱਚਿਆਂ ਨੂੰ ਕਿੱਥੇ ਲੈ ਕੇ ਜਾਈਏ। ਬੱਚੇ, ਛੋਟੇ ਛੋਟੇ ਬੱਚੇ, ਤੁਸੀਂ ਵੇਖ ਸਕਦੇ ਹੋ ਕਿ ਸਾਡੀਆਂ ਭੈਣਾਂ ਬੱਚੇ ਵੀ ਲੈ ਕੇ, ਇਸੇ ਮੁਹੱਲੇ ਦੇ ਬੱਚੇ ਨੇ। ਔਰ ਜੇ ਬੱਚਿਆਂ ਦੀ ਗੱਲ ਕਰੀਏ ਤਾਂ ਬਿਮਾਰੀ ਜਿਹੜੀ ਆ ਛੇਤੀ ਅਟੈਕ ਕਰਦੀ ਆ। ਔਰ ਸੰਬੰਧਿਤ ਮਹਿਕਮੇ ਨੂੰ ਬੇਨਤੀ ਕਰ ਦਈਏ ਕਿ ਜਲਦੀ ਤੋਂ ਜਲਦੀ ਇਹ ਨਿਕਾਸ ਜਿਹੜਾ ਇਹਦਾ ਹੱਲ ਕੀਤਾ ਜਾਵੇ, ਨਹੀਂ ਤੇ ਅਸੀਂ ਮਜਬੂਰ ਹੋਵਾਂਗੇ। ਆਪਣੇ ਚੈਨਲ ਦੇ ਮਾਧਿਅਮ ਰਾਹੀਂ ਹਰ ਹਫ਼ਤੇ ਇਹ ਖਬਰ ਲਗਾਈ ਜਾਵੇਗੀ।
ਹਰ ਹਫਤੇ ਇਹਦਾ ਜੋ ਚਾਨਣਾ ਉਹ ਲੋਕਾਂ ਨੂੰ ਪਾਇਆ ਜਾਵੇਗਾ। ਔਰ ਵੀਡੀਓ ਜਿਹੜੀ ਆ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਸੰਬੰਧਿਤ ਮਹਿਕਮਾ ਇਹਦੇ ਵੱਲ ਧਿਆਨ ਦੇਵੇ ਔਰ ਇਹਨਾਂ ਲੋਕਾਂ ਦਾ ਹੱਲ ਕਰੇ, ਇਹ ਪਾਣੀ ਦਾ ਨਿਕਾਸ ਕੱਢੇ, ਤਾਂ ਜੋ ਇਹ ਲੋਕ ਬਿਮਾਰੀਆਂ ਤੋਂ ਬਚ ਸਕਣ ਔਰ ਆਪਣੇ ਪਰਿਵਾਰ ਲੈ ਕੇ ਆਪਣੇ ਘਰਾਂ ਦੇ ਵਿੱਚ ਸੁੱਖ ਸ਼ਾਂਤੀ ਨਾਲ ਬੈਠ ਸਕਣ, ਤੰਦਰੁਸਤੀਆਂ ਵਿੱਚ ਰਹਿਣ, ਕਿਉਂਕਿ ਬਿਮਾਰੀ ਜਿਹੜੀ ਹੈ ਉਹ ਲੋਕਾਂ ਦਾ ਦਿਵਾਲਾ ਕੱਢ ਦਿੰਦੀ ਆ। ਇਹੀ ਬਿਮਾਰੀਆਂ ਤੋਂ ਬਚਣ ਵਾਸਤੇ ਅੱਜ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਸਰਨੇ ਪਿੰਡ ਵਿੱਚ ਪਹੁੰਚੇ ਹਾਂ। ਔਰ ਫਿਰ ਬੇਨਤੀ ਕਰ ਦਈਏ ਕਿ ਜਿੱਥੇ ਵੀ ਕਿਤੇ ਜਿਹੜਾ ਵੀ ਘਰਾਂ ਦੇ ਕੋਲ ਪੁਰਾਣਾ ਪਾਣੀ ਖੜਾ, ਕਿਸੇ ਦੀ ਛੱਤ ਤੇ ਖੜਾ ਹੋਵੇ ਤਾਂ ਮਹਿਕਮਾ ਚਲਾਨ ਕਰਨ ਆ ਜਾਂਦਾ, ਹੈਲਥ ਡਿਪਾਰਟਮੈਂਟ ਚਲਾਨ ਕਰਨ ਆ ਜਾਂਦਾ, ਤਾਂ ਆਹ ਜੋ ਪਾਣੀ ਖੜਾ ਇਹਦਾ ਚਲਾਨ ਕੌਣ ਕਰੇਗਾ? ਹੈਲਥ ਡਿਪਾਰਟਮੈਂਟ ਨੂੰ ਵੀ ਦੱਸ ਦਈਏ ਕਿ ਇੱਕ ਵਾਰ ਤੁਸੀਂ ਵੀ ਆਪਣੀਆਂ ਗੱਡੀਆਂ ਦਾ ਗੇੜਾ ਕਿਤੇ ਇੱਧਰ ਵੀ ਦੇ ਦਿਓ, ਇੱਧਰ ਆ ਕੇ ਵੀ ਵੇਖ ਲਿਓ ਕਿ ਇਹਨਾਂ ਲੋਕਾਂ ਨੂੰ ਪਰੇਸ਼ਾਨੀ ਕਿੱਥੋਂ ਖੜੀ ਹੁੰਦੀ ਆ। ਕਿਸੇ ਦੇ ਕੂਲਰ ਦੇ ਵਿੱਚ ਪਾਣੀ ਖੜਾ ਤੇ ਉਹਦਾ ਚਲਾਨ ਹੁੰਦਾ, ਕਿਸੇ ਦੀ ਛੱਤ ਤੇ ਖੜਾ ਤੇ ਚਲਾਨ ਹੁੰਦਾ, ਲੇਕਿਨ ਆਹ ਛੱਪੜਾਂ ਦੇ ਛੱਪੜ ਭਰੇ ਪਏ ਨੇ। ਇਹ ਚਲਾਨ ਜਿਹੜੇ ਆ ਕਿਸ ਤੋਂ ਵੱਖ ਹੋਣਗੇ, ਇਹ ਕਦੋਂ ਧਿਆਨ ਵਿੱਚ ਆਉਣਗੇ? ਔਰ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ ਤਾਂ ਜੋ ਇਹ ਵੀਡੀਓ ਸੁੱਤੇ ਜਿਹੜੇ ਸੰਬੰਧਿਤ ਮਹਿਕਮੇ ਆ ਉਹਨਾਂ ਤੱਕ ਪਹੁੰਚ ਸਕੇ ਔਰ ਇਹਨਾਂ ਦਾ ਹੱਲ ਜਿਹੜਾ ਉਹ ਕੀਤਾ ਜਾਵੇ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।